ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਬੰਨ ਟੁੱਟਿਆ, ਉਹਦੇ ਨਾਲ ਨਾਲ ਕਾਫੀ ਨੁਕਸਾਨ ਹੋਇਆ। ਹੁਣ ਬੰਨ ਨੂੰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੈ, ਸਰਕਾਰ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਹੈ ਲਗਾਤਾਰ। ਤੁਸੀਂ ਦੇਖ ਸਕਦੇ ਹੋ ਜੇਸੀਬੀ ਆਪਣਾ ਕੰਮ ਕਰ ਰਹੀ ਹੈ, ਟਿੱਪਰ ਅ, ਮਿੱਟੀ ਲਿਆ ਲਿਆ ਕੇ ਉੱਥੇ ਸੁੱਟ ਰਿਹਾ ਹੈ ਤਾਂ ਕਿ ਬੰਨ ਨਵਾਂ ਤਿਆਰ ਕੀਤਾ ਜਾਏ, ਜੋ ਕਿ ਯੂਪੀਟੀਸੀ ਨਹਿਰ 'ਚ ਪਾਣੀ ਜਾਣ ਤੋਂ ਘਟਾ ਪਾਣੀ ਦਾ ਲੈਵਲ ਘਟਾਇਆ ਜਾਏ। ਅਸੀਂ ਗੱਲ ਕਰਾਂਗੇ ਆਮ ਪਬਲਿਕ ਨਾਲ, ਉਹਨਾਂ ਦਾ ਕੀ ਕਹਿਣਾ ਇਸ ਬਾਰੇ। ਅ, ਸਰ, ਇਹ ਮੇਨ ਕਾਰਨ ਕੀ ਰਿਹਾ ਇਸ ਅ, ਬੰਨ ਟੁੱਟਣ ਦਾ ਕਾਰਨ ਕੀ ਰਿਹਾ?
ਇਹ ਇਸ ਤਰ੍ਹਾਂ ਮਹਿਸੂਸ ਹੁੰਦਾ ਜੀ, ਇਸ ਤਰ੍ਹਾਂ ਜੀ ਇਹ ਪਾਵਰ ਸਾਡਾ ਇੱਥੇ ਬਣ ਰਿਹਾ ਹੈ।
ਓਕੇ।
ਇਹ ਟੈਂਪਰੇਰੀ ਇੱਥੇ ਬੰਨ ਮਾਰਿਆ ਸੀਗਾ ਵੀ ਪਾਣੀ ਇੱਧਰ ਨਾ ਆਵੇ, ਇਸ ਪਾਸੇ ਪਾਣੀ ਨਾ ਆਵੇ।
ਠੀਕ ਹੈ।
ਇਹ ਜਦੋਂ ਪਾਣੀ ਉੱਪਰੋਂ ਛੱਡਿਆ ਗਿਆ ਤੇ ਗੇਟ ਨਾ ਖੁੱਲ੍ਹਣ ਕਰਕੇ ਪਾਣੀ ਦਾ ਵਹਾਅ ਇੱਧਰ ਪੈ ਗਿਆ।
ਅਸੀਂ ਅਸੀਂ ਦੇਖ ਰਹੇ ਹਾਂ ਕਿ ਗੇਟ ਵੀ ਥੋੜੇ ਥੋੜੇ ਖੁੱਲੇ ਹੈ, ਇਹਦਾ ਪੂਰਾ ਖੁੱਲਣ ਨਾ ਖੁੱਲਣ ਦਾ ਕਾਰਨ ਕੀ ਹੈ?
ਹਾਂਜੀ।
ਕੀ ਇਹ ਜਾਮ ਹੈ ਗੇਟ?
ਗੇਟ ਜਾਮ ਹੀ ਗਿਆ ਜੀ, ਮਾੜੀ ਮੇਟਰ, ਪੂਅਰ ਮੇਨਟੇਨੈਂਸ, ਸਮੇਂ ਸਿਰ ਮੇਨਟੇਨੈਂਸ ਨਾ ਹੋਣ ਕਰਕੇ ਇਹਨੇ- ਇਹਨਾਂ ਲੱਖਾਂ ਕਰੋੜਾਂ ਦਾ ਨੁਕਸਾਨ ਹੋਇਆ ਮਹਿਕਮੇ ਦਾ। ਅੱਗੇ ਸਾਡੀ ਯੂਬੀਟੀਸੀ ਨਹਿਰ ਵੀ ਟੁੱਟ ਗਈ ਹੈ।
ਅਸੀਂ ਦੇਖਿਆ ਉੱਥੇ ਵੀ ਕਾਫੀ ਨੁਕਸਾਨ ਹੋਇਆ ਯੂਪੀਟੀਸੀ ਨਹਿਰ ਦੇ ਵਿੱਚ, ਜਿਹੜੇ ਪ੍ਰੋਜੈਕਟ ਲੱਗੇ ਸੀਗੇ, ਜਿਹੜਾ ਕਾਫੀ ਮ- ਸਮਾਨ ਵੀ ਸੀਗਾ, ਉਹ ਵੀ ਨਾਲ ਹੀ ਬਾਹਰ ਬਹਿ ਕੇ ਅੱਗੇ ਨੂੰ ਚੱਲ ਗਿਆ।
ਹਾਂ, ਪਾਵਰ। ਹਾਂਜੀ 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 ਉਹ ਕਾਰਨ ਇਹ ਹੈ ਕਿ ਜੋ ਸਾਰਾ ਵਹਾਅ ਪਲੇਟ ਬਣ ਕਰ ਸਾਰਾ ਪਾਣੀ ਉੱਧਰ ਚਲਾ ਚਲਾ ਗਿਆ, ਓਵਰਫਲੋ ਹੋਣ ਕਰਕੇ ਨਹਿਰ ਟੁੱਟ ਗਈ ਸਾਡੀ।
ਆਮ ਪਬਲਿਕ ਦਾ ਇਹ ਕਹਿਣਾ ਹੈ ਕਿ ਇਹ ਬੰਨ ਜਿਹੜਾ ਸੀਗਾ ਕੱਚਾ ਸੀਗਾ, ਇਸ ਕਾਰਨ ਇਹ ਟੁੱਟ ਗਿਆ। ਦੇਖ ਸਕਦੇ ਹੋ ਕਿ ਗੇਟ ਵੀ ਪੂਰੀ ਤਰ੍ਹਾਂ ਚੰਗੇ ਅ, ਪੂਰੀ ਤਰ੍ਹਾਂ ਨਹੀਂ ਖੁੱਲੇ, ਜਿਸ ਕਾਰਨ ਪਾਣੀ ਦਾ ਵਹਾਅ ਪਿੱਛੇ ਨੂੰ ਹੋਣ ਕਰਕੇ ਇਹ ਬੰਨ ਟੁੱਟ ਚੁੱਕਿਆ ਹੈ। ਤੇ ਅਸੀਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਪਾਣੀ ਦੇ ਕੰਢੇ ਕੰਢੇ ਨਾ ਜਾਣ।